ਕਬ ਪਰੇਸ਼ਾਨ ਚੱਲ ਰਹੀ ਸੀ ਕਿ ਵੀ ਆਪਾਂ ਨੂੰ ਇਹ ਦੱਬੀ ਜਾ ਰਹੇ ਨੇ ਫਿਰ ਇਹਨਾਂ ਦਾ ਕੀ ਪਤਾ ਮਾਰਨਗੇ ਐਨੇ ਤਾਂ ਹੈਗੇ ਨਹੀਂ ਜਿਹੜੇ ਜੇ ਇਸ ਕੋਈ ਖੜਕਾ ਵੀ ਹੁੰਦਾ ਭੱਜ ਕੇ ਉੱਠ ਖੜਦਾ ਵੀ ਮੇਰੇ ਬੱਚਿਆਂ ਨੂੰ ਨਾ ਕੋਈ ਮਾਰਦੇ ਕੁੱਟ ਮਾਰ ਕਰਦੇ ਧਮਕੀਆਂ ਦੇਤੀਆਂ ਗਨਾਸੇ ਦਿਖਾਤੇ ਅਸੀਂ ਕਹਿੰਦੇ ਕੁਛ ਨਹੀਂ ਹੋਇਆ ਸੀ ਅੰਦਰ ਹੀ ਆਗੇ ਬਸ ਐਂ ਕਰਦਾ ਕਰਦਾ ਹੀ ਟੈਨਸ਼ਨ 'ਚ ਪਤਾ ਨਹੀਂ ਯਾਨੀ ਉਹਨੇ ਡਿਪਰੈਸ਼ਨ 'ਚ ਆਇਆ ਹੋਇਆ ਠੀਗਾ ਮੈਂ ਕੱਲ ਪਰਖਿਆ ਏ ਬਜੀ ਤੁਸੀਂ ਦੱਸਿਆ ਵੀ ਇੱਕ ਮੌਤ ਹੋਈ ਆ ਤੁਹਾਡੇ ਭਰਾ ਦੀ ਕੀ ਘਟਨਾ ਹੋਈ ਆ ਸਾਰੀ ਦੱਸੋ ਬੜਾ ਜੀ ਦੋ ਵਾਰੀ ਰਾਜੀ ਬੰਦਾ ਹੋ ਗਿਆ ਜੀ ਫੇਰ ਵੀ ਨਹੀਂ ਖੜੇ ਕੁੱਟਮਾਰ ਕਰਦੇ ਧਮਕੀਆਂ ਦੇਤੀਆਂ ਗਨਾਸੇ ਦਿਖਾਤੇ ਐਂ ਕਿ ਫਿਰ ਮੌਤ ਹੋ ਗਈ ਥੋੜੀ ਮੌਤ ਹੋ ਗਈ ਹਾਂ ਜਿਹੜਾ ਮੌਤ ਦਾ ਕਾਰਨ ਪਾਗਿਆ ਕੱਲਾ ਵੀ ਕਾਰਨ ਕੀ ਹੋਇਆ ਮਤਲਬ ਕਾਰਨ ਬਸ ਲੜਾਈ ਦਾ ਜੀ ਅੱਛਾ ਜੀ ਹਾਂ ਹਟੀ ਨਹੀਂ ਹਟੀ ਨਹੀਂ ਕੰਗਲ ਤੁਹਾਡੇ ਘਰ ਬੀਟਾਂ ਹਾਂਗੇ ਅਸੀਂ ਅੱਛਾ ਜੀ ਠੀਕ ਹੈ ਮੇਨ ਕਰਨੇ ਹੀ ਆ। ਹਾਂਜੀ। ਸਾਡੇ ਚਾਚਾ ਜੀ ਦੀ ਡੈਥ ਹੋਈ ਹੈਗੀ। ਕੀ ਕਾਰਨ ਹੋਇਆ ਸਾਡਾ? ਦੱਸੋ ਮੜੇ ਜਾ। ਕਾਰਨ ਤਾਂ ਇਹ ਹੋਇਸੀ ਸਵੇਰੇ ਸਾਨੂੰ ਫੋਨ ਆਇਆ ਪੰਚਾਇਤ ਵੱਲੋਂ ਕੋਈ ਮਿੱਤਰ ਸੀ ਮੇਰਾ ਉਹਨੂੰ ਭਰਿਆ ਉਹਨਾਂ ਨੇ ਵੀ ਤੁਸੀਂ ਜਿਹੜਾ ਕੋਈ ਸਮਝੌਤਾ ਹੋਇਆ ਸੀ ਸਾਡਾ ਉੱਚ ਥੁੜੀਆਂ ਜਿਹੀਆਂ ਇੱਟਾਂ ਪਈਆਂ ਤੇ ਨਾਲੀ ਤੇ ਵੀ ਉਹ ਸਾਈਡ ਤੇ ਕਰ ਲਓ ਸਾਨੂੰ। ਜਦ ਕਿ ਉਹਦਾ ਕੋਈ ਐਡਾ ਕੋਈ ਉਹਨਾਂ ਨੂੰ ਡਿੱਕਾ ਵਗੈਰਾ ਕੋਈ ਲੱਗਦਾ ਨਹੀਂ ਸੀ। ਬਸ ਇੱਕ ਤਰ੍ਹਾਂ ਦੀ ਜਿਵੇਂ ਖਾਏ ਬਾਜੀ ਪਿੱਟਦੇ ਨੇ ਇਦਾਂ ਦੀ ਕੋਈ ਉਹਨਾਂ ਦਾ ਹੋ ਸੀਗਾ। ਚਲੋ ਮੈਨੂੰ ਆ ਗਿਆ ਮਾ ਚਲ ਰੌਲਾ ਅੱਗੇ ਨਾ ਵਧਿਆ ਸੀ ਨੇ ਪਰਾਂ ਕਰ ਦਿੰਨੇ ਆ ਕਿਤੇ। ਤੇ ਇੱਕ ਉਹ ਕਹਿ ਰਹੇ ਸੀ ਕਿ ਪੰਚਾਇਤ ਮੈਂਬਰ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ ਪੰਚਾਇਤ ਵੱਲੋਂ ਹੀ ਕਾਰਵਾਈ ਕਰਾਂਗੇ ਕਹਿੰਦੇ ਜੇ ਤੁਸੀਂ ਨਹੀਂ ਪਰਾਂ ਕਰ ਹਾਂ ਵੀ ਨਾਲੇ ਕਿ ਸਾਡੇ ਉਹਦੇ ਸਥਾਰੇ ਥਾਂ ਦੀ ਸਾਡੇ ਲਈ ਰਜਿਸਟਰੀ ਆ ਸਾਰਾ ਕੁਝ ਆ ਪੰਚਾਇਤ ਵੀ ਹੁਣ ਤੱਕ ਸਾਡੇ ਕੋਈ ਮਸਲੇ 'ਚ ਸਾਡੂੰ ਇਹੋ ਨਹੀਂ ਕਰ ਰਹੀ ਵੀ ਮਤਲਬ ਕਿ ਸਾਡੇ ਪਰ ਖਿਲਾਫ ਇਹ ਚੱਲ ਰਹੀ ਹੈ ਪਤਾ ਨਹੀਂ ਕੀ ਇਸ ਅਸੀਂ ਨੇ ਮਾੜਾ ਨਹੀਂ ਕਰਿਆ ਨਾਲੇ ਅੱਜ ਤੱਕ ਕੋਈ ਪੰਚਾਇਤ ਦਾ ਕੋਈ ਕੋਈ ਮਤਲਬ ਕਿ ਉਹ ਨਹੀਂ ਨਾਲੇ ਜਿਹੜਾ ਸਾਡਾ ਇਹ ਬੰਦਾ ਸੀ ਇਹ ਵੀ ਖੁਦ ਉਹਦੇ ਨਾਲ ਫਿਰਦਾ ਰਿਹਾ ਬੋਟਾ ਵਗੈਰਾ ਚੱਲ ਹੋਰ ਵੀ ਸੋਨੇ ਮੁਤਾਬਕ ਆਈਏ ਵੀ ਕਹਿੰਦੇ ਐਂਬੂਲੈਂਸ ਨੂੰ ਵੀ ਜਵਾਬ ਦਿੱਤਾ ਗਿਆ ਹਾਂ ਅਸੀਂ ਨੇ ਅੱਜ ਸਵੇਰ ਕੱਲ ਮੈਂ ਗੱਲ ਫੋਨ ਕਰਿਆ ਇਹਨਾਂ ਨੂੰ ਮੇਰਾ ਪਹਿਲੇ ਤਾਂ ਫੋਨ ਬਹੁਤ ਘੱਟ ਚੱਕਿਆ ਇੱਕ ਵਾਰੀ ਗੱਲ ਕਰਕੇ ਮੁੜ ਕੇ ਦੱਸੀ ਨਹੀਂ ਵੀ ਕਿੱਥੇ ਐਂਬੂਲੈਂਸ ਖੜੀ ਅਸੀਂ ਨੇ ਲੈ ਕੇ ਜਾਣੀ ਸੀ ਉਹਦੀ ਬਾਡੀ ਅੱਛਾ ਤੇ ਸਵੇਰ ਨੂੰ ਅਸੀਂ ਇੱਕ ਦੋ ਮੁੰਡਿਆਂ ਨੂੰ ਹੋਰ ਮੈਂ ਨੰਬਰ ਆਗੇ ਮੈਂ ਪੁੱਛ ਲਵਾਂ ਵੀ ਕੀ ਕਹਿੰਦੇ ਨੇ ਤੇ ਫਿਰ ਸਾਨੂੰ ਜਵਾਬ ਹੀ ਦੇਗੇ ਵੀ ਲੈ ਜਾਣ ਵਾਸਤੇ ਕਹਿੰਦੇ ਵੀ ਇਹੇ ਜੇ ਕਮਾਂ ਵਾਸਤੇ ਨੇ ਕੀ ਕਹਿੰਦੇ ਕਹਿੰਦੇ ਇਹੇ ਜੇ ਕਮਾਂ ਵਾਸਤੇ ਨੇ ਤੇ ਤਾਂ ਲਿਆਉਣ ਵਾਸਤੇ ਕਹਿੰਦੇ ਅੱਛਾ ਵੀ ਕੱਲੀ ਲਿਆਉਣ ਵਾਸਤੇ ਡੈਡ ਬੋਟੀ ਵਾਸਤੇ ਨਹੀਂ ਹੈਗੀ ਹਾਂ ਹਾਂ ਡੈਡ ਬੋਟੀ ਨੂੰ ਕਹਿੰਦੇ ਤੁਸੀਂ ਲਿਜਾ ਨਹੀਂ ਸਕਦੇ ਇਹਦੇ ਵਿੱਚ ਵੀ ਤੁਸੀਂ ਲਿਆ ਸਕਦੇ ਹੋ ਐਦਾਂ ਦੀ ਕੋਈ ਗੱਲ ਨਹੀਂ ਤੁਸੀਂ ਲਿਆ ਸਕਦੇ ਹੋ ਲਿਆ ਨਹੀਂ ਸਕਦੇ ਹਾਂ ਸਾਨੂੰ ਇਹ ਪਿਆ ਵੀ ਤੁਸੀਂ ਪੁੱਛਿਆ ਨਹੀਂ ਵੀ ਕਾਰਨ ਕੀ ਆਦਾ ਵੀ ਕਾਰਨ ਤਾਂ ਫਿਰ ਹੀ ਅਸੀਂ ਤਾਂ ਹੁਣ ਤੁਹਾਨੂੰ ਪਹਿਲਾਂ ਪਹਿਲੀ ਪਰੇਸ਼ਾਨ ਚੱਲ ਰਹੇ ਹਾਂ ਵੀ ਕੋਈ ਕਾਨੂੰ ਆਪਾਂ ਨੇ ਹੋਰ ਗੱਡੀ ਕਰਾ ਲਾਂਗੇ ਕੋਈ ਵੱਡੀ ਗੱਲ ਨਹੀਂ ਇਹਦੇ ਵਿੱਚ ਠੀਕ ਹੈ ਤੇ ਹੁਣ ਪ੍ਰਸ਼ਾਸਨ ਤੋਂ ਕੋਈ ਵਿਸ਼ਵਾਸ ਹੈਗਾ ਇਸ ਤਰ੍ਹਾਂ ਦਾ ਵੀ ਜਿਵੇਂ ਕੀ ਲੱਗਦਾ ਵੀ ਹਾਂ ਜੀ ਅਸੀਂ ਮਿਲਿਆ ਉਹਨਾਂ ਨੂੰ ਤੇ ਸਾਡੀ ਦੇਖ ਰਹੇ ਨੇ ਕਰਦੇ ਆਂ ਕਿ ਹਿਸਾਬ ਦੇ ਕੋਈ ਕਾਰਵਾਈ ਕਰਨਗੇ ਮਿਲਦੇ ਆ ਉਹਨਾਂ ਨੂੰ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆਂ ਵੀ ਉਹਦੀ ਸਾਰੀ ਪੋਸਟਮੋਰਟਮ ਰਿਪੋਰਟ ਹੋਵੇ ਵੀ ਕੀ ਉਹਦੇ ਨਾਲ ਕੀਤਾ ਗਿਆ ਕੀ ਕਰਿਆ ਉਹਨਾਂ ਨੂੰ ਕਿਉਂਕਿ ਬਹੁਤ ਹੀ ਹਰਾਸ਼ਮੈਂਟ ਕਰ ਰਹੀ ਸੀ ਉਹ ਉਹਨਾਂ ਨੂੰ ਕਿ ਕੇ ਵੀ ਤੁਹਾਨੂੰ ਮੁਕਾਬਕਾ ਹੈ ਜੀ ਇਹ ਸਮਝਾ ਉੱਤੇ ਪਹਿਲਾਂ ਸਮਝਾ ਉੱਤੇ ਵੀ ਹੋਈ ਨਹੀਂ ਕੋ ਦੋ ਵਾਰੀ ਆਹ ਦੋ ਵਾਰੀ ਦੋ ਵਾਰੀ ਸਾਨੂੰ ਪੰਚਾਇਤ ਨਹੀਂ ਸਾਨੂੰ ਇਹ ਦੱਬਿਆ ਜਦ ਕੇ ਕੋਈ ਇੱਕ ਗੱਲ ਸੀਗੀ ਸਾਡਾ ਕੋਈ ਛੋਟਾ ਜਿਹਾ ਘੜੂਪਾ ਸੀ ਉਹ ਸਾਡੀ ਜਿਹੜੀ ਸ਼ਾਮਰਾੜ ਦੀ ਸਾਡੀ ਰਜਿਸਟਰੀ ਵਾਲੀ ਜਗ੍ਹਾ ਤੋਂ ਕੋਈ ਗਲੀ ਲੰਘਦੀ ਆ ਉਹਦੇ ਘਰ ਦੇ ਅਸੀਂ ਸਾਹਮਣੇ ਖੜਾ ਲੈਂਦੇ ਤੇ ਉਹ ਕਹਿੰਦੇ ਸਾਡੇ ਘਰ ਨਾਲ ਟੱਚ ਕਰਦਾ ਹੈ ਚਲ ਮਾਹ ਚਲ ਪਰਾਂ ਕਰ ਲੈਨੇ ਅਸੀਂ ਨੇ ਉਹ ਵੀ ਪੰਚਾਇਤ ਦੇ ਥਰੂ ਮੰਨ ਕੇ ਵੀ ਚਲ ਪਰਾਂ ਕਰ ਲੈਨੇ ਫਿਰ ਵੀ ਨਹੀਂ ਹਟੇ ਹੈਗੇ ਜਦ ਕਿ ਉਹਨਾਂ ਨੂੰ ਇੱਕ ਲਾਇਦਾ ਆਪਦੀ ਗਲੀ ਲੱਗਦੀ ਹੈਗੀ ਉਹ ਆਉਂਦੇ ਨਹੀਂ ਹੈਗੇ ਉਧਰ ਦੀ ਜਾਣ ਕੇ ਸਾਡੇ ਨਾਲ ਹੀ ਬਸ ਖਹਿਵਾ ਜੀ ਕਰੇ ਜਵਾਬ ਹੁੰਦੇ ਨੇ ਅਸੀਂ ਕੰਮ ਕਰਦੇ ਹੁੰਨੇ ਆਂਗੇ ਤੇ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ ਵੀ ਪਰੇਸ਼ਾਨੀ ਦੇ ਕਾਰਨ ਦੀ ਮਤਲਬ ਜਿਹੜੀ ਮੌਤ ਹੋਈ ਹੈ ਉਹ ਮੇਰੇ ਚਾਚਾ ਜੀ ਮੇਰੇ ਚਾਚਾ ਜੀ ਸੀ ਜਿਹੜੇ ਉਹ ਥੋੜਾ ਜਿਹਾ ਪਰੇਸ਼ਾਨ ਚੱਲ ਰਹੇ ਸੀਗੇ ਵੀ ਆਪਾਂ ਨੂੰ ਇਹ ਦੱਬੀ ਜਾ ਰਹੇ ਨੇ ਕਿ ਵੀ ਆਪਾਂ ਨੂੰ ਕੱਲ ਨੂੰ ਕਹਿਣਗੇ ਵੀ ਘਰੋਂ ਵੀ ਨਿਕਲੋ ਤਾਂ ਕੁਝ ਵੀ ਕਹਿ ਸਕਦੇ ਕਿਉਂਕਿ ਹਰ ਗੱਲ ਸਾਨੂੰ ਮੰਨਣੀ ਪੈ ਰਹੀ ਸੀ ਦਬਾਉ ਚਾ ਕੇ ਵੀ ਚੱਲ ਯਾਰ ਆਪਾਂ ਗੱਲ ਗੱਲ ਨੂੰ ਅੱਗੇ ਨਹੀਂ ਵਧਾਉਣਾ ਇੱਟਾ ਚੱਕਣ ਵੇਲੇ ਵੀ ਤੈਨੂੰ ਇੱਟਾ ਇੱਟਾ ਚੱਕਣ ਵੇਲੇ ਵੀ ਰਾਤ ਵੀ ਉਹਨਾਂ ਨੇ ਜਦੋਂ ਉਹਦੀ ਡੈਥ ਹੋ ਰਹੀ ᱛੀ ਗਾਲਾਂ ਗੋਲਾਂ ਦੇ ਰਹੇ ਸੀਗੇ ਧੰਨਵਾਦ ਕਹਿੰਦੇ ਘਰੋਂ ਵੀ ਜਾਣਾਗੇ ਜੀ ਕੀ ਕਹਦੇ ਜੀ ਕਹਿੰਦੇ ਘਰੋਂ ਵੀ ਜਾਣਾਗੇ ਸਾਡੇ ਲਈ ਉਹਨਾਂ ਦੀ ਵੀਡੀਓ ਵੀ ਨਹੀਂ ਬਾਕੀ ਵਿੱਚ ਸਾਨੂੰ ਕਹਿ ਰਹੇ ਸੀ ਕਿ ਅਸੀਂ ਤੁਹਾਨੂੰ ਇੱਥੋਂ ਲੰਘਿਆ ਕਰਾਂਗੇ ਕੁੱਟਿਆ ਵੀ ਕਰਾਂਗੇ ਸਾਰਾ ਕੁਝ ਕਰਾਂਗੇ ਬਹੁਤ ਯਾਰ ਹਾਂ ਆਈਆਂ ਥੋੜੇ ਥੋੜ ਠੀਕ ਹੈ ਕੀ ਹੋਊਸ ਨੂੰ ਪਾਉ ਆਪਣਾ ਪ੍ਰਸ਼ਾਸਨ ਤੇ ਭਰੋਸਾ ਹੈਗਾ ਹਾਂ ਹਾਂ ਹੀ ਪ੍ਰਸ਼ਾਸਨ ਤੇ ਦਾ ਭਰੋਸਾ ਬਾਕੀ ਦੇਖਦੇ ਕੀ ਕਰਦੇ ਆਪਾਂ ਬਾਈ ਤੁਸੀਂ ਕੀ ਕਹਿ ਰਹੇ ਸੀ ਕਿ ਤੁਸੀਂ ਛੋਟੇ ਦੇ ਵੀ ਕੋਈ ਰੌਲਾ ਸਿੰਦਾ ਉਹ ਜੀ ਕੱਲ ਮੈਂ ਜਿਹੜੇ ਅਸੀਂ ਦੋਸਤਾਂ ਹੁੰਦੇ ਵੇਲੇ ਮੈਂ ਉਹਰੇ ਥਾਣੇ ਆਉਂਦਾ ਰਿਹਾ ਇਹਨਾਂ ਦਾ ਵਹਿ ਕੇ ਅਸੀਂ ਇਹ ਦੀਵਿਚਰ ਗਵਾਂਢ ਮੱਥਾ ਥੋੜਾ ਵੀ ਆਪਾਂ ਨੂੰ ਨਾ ਗਵਾਂਢ ਚ ਗਵਾਂਢ ਵਾਂਗੂ ਵਰਤਣਾ ਚਾਹੀਦਾ ਲੰਘਣਾ ਤਰੀਕੇ ਨਾਲ ਜਿਵੇਂ ਲੰਘਣ ਦਾ ਲੰਘ ਹੈ ਉਵੇਂ ਜਿਵੇਂ ਜਿਵੇਂ ਆਮ ਲੋਕ ਲੰਘਦੇ ਨੇ ਉਸ ਤਰੀਕੇ ਨਾਲ ਲੰਘੋ ਜੜੀ ਲਾਗਡਾਟ ਨਾਲ ਜਾਂ ਕੋਈ ਕਮੈਂਟ ਮਾਰ ਕੇ ਜਾਂ ਕੋੜੇ ਕੁੜੀਆਂ ਤੇ ਲੋਨੀ ਛੇੜਖਾਨੀ ਕਰੀ ਜਾਂ ਹੋਰ ਕਰੀਏ ਇਹ ਘਟਨਾਵਾਂ ਵਧੀਆ ਨਹੀਂ ਹੁੰਦੀਆਂ ਉਹ ਮੈਂ ਦੋ ਵਾਰ ਜਿਹੜੇ ਉਹ ਰਾਜੀਨਾਮੇ ਹੋਏ ਨੇ ਨਾ ਤੇ ਉਹ ਟਿਕਾਊ ਖਾਤਰ ਅਸੀਂ ਰਾਜੀਨਾਮੇ ਉਦੋਂ ਕਰਾਏ ਨੇ ਕੱਲ ਵੀ ਮੈਨੂੰ ਜਦੋਂ ਫੋਨ ਆਇਆ ਸੁਨੀਪ ਦਾ ਮੁੰਡਾ ਵੀ ਸਾਡਾ ਉਰੇ ਸਾਂ ਉੱਤੇ ਹੀ ਸੀਗਾ ਉਹ ਕਹਿੰਦਾ ਜੀ ਐ ਕਰਕੇ ਤਾਂ ਬਾਰੇ ਉਹ ਤਰਾਜ ਕਰਦੇ ਨੇ ਵੀ ਮੈਂਬਰ ਕੋਲੇ ਗਏ ਨੇ ਉਹ ਤੇ ਪਰਗਟ ਕੋਲੇ ਵੀ ਤਾਂ ਨਹੀਂ ਚੱਕੀਆਂ ਗਈਆਂ ਮੈਂ ਫਿਰ ਚਲ ਉਹਰੇ ਆ ਗਿਆ ਸੂਟ ਲੈ ਕੇ ਇਮੈਨੂ ਭੀਮ ਨੂੰ ਕਹਿ ਕੇ ਵੀ ਆਪਾਂ ਚਲਾ ਇਟਰਾ ਨੂੰ ਇੱਕ ਵਾਰੀ ਲਵਾ ਦਈਏ ਉਦੋਂ ਮੇਰੇ ਸਾਹਮਣੇ ਇਹ ਜਿਹੜਾ ਬਜ਼ੁਰਗ ਇਹਨਾਂ ਦਾ ਚਾਚਾ ਜੀ ਹੈ ਉਹਨੇ ਤਾਂ ਕਿਹਾ ਦੀ ਕਹਿੰਦਾ ਜੇ ਤੁਸੀਂ ਇਹ ਕਿਉਂ ਸਾਡਾ ਆਬਦੀ ਮਾਲਕੀ ਹੈ ਤੁਸੀਂ ਕਹਿੰਦੇ ਇਹ ਸਾਡਾ ਸਭ ਕੁਝ ਚਕਾਈ ਹੁੰਦਾ ਤਾਂ ਘਰ ਵੀ ਸਾਡਾ ਜਾਣਣਗੇ ਇਹ ਤਾਂ ਇਸ ਤੋਂ ਬਾਅਦ ਫਿਰ ਸਾਡਾ ਰਹਿਣ ਬਸੇਰਾ ਵੀ ਸਾਡਾ ਹੈਗਾ ਯਾਨੀ ਉਹਨੇ ਡਿਪਰੈਸ਼ਨ ਚ ਆਇਆ ਹੋਇਆ ਠੀਗਾ ਮੈਂ ਕੱਲ ਪਰਖਿਆ ਇਸ ਗੱਲ 'ਚੋਂ ਵੀ ਇਹ ਜਿਹੜਾ ਖਾਲਸਾ ਵਾਪਰੇ ਆ ਉਹ ਡਿਪਰੈਸ਼ਨ ਕਰਕੇ ਜਾਣੀ ਉਹਨੂੰ ਜਿਹੜਾ ਕੁਝ ਵਾਪਰੇ ਘਟਣਾ ਇਹ ਉਹਦਾ ਛੱਟ ਹੈ ਜਿਸ ਜਾਨੀ ਜਿਹੜਾ ਖਾਮ ਖਾਲ ਦੀ ਲੜਾਈ ਵਿੱਡੀ ਹੋਈ ਤੇ ਇਹਨਾਂ ਨਾਲ ਹੀਮ ਰਾਜੋਹਲਾ ਨਾਲ ਉਹਦੇ ਕਰਕੇ ਇਹਦਾ ਕਾਰਨ ਬਣਿਆ ਬਹੁਤ ਦਾ ਹਾਂਜੀ ਭਾਜੀ ਤੁਸੀਂ ਵੰਡੀ ਹੋ ਜੀ ਨਹੀਂ ਜੀ ਬਬੀ ਜਾਈ ਠੀਕ ਹੈ ਜਿਹੜਾ ਮਸਲਾ ਹੋਇਆ ਸੀਗਾ ਤੁਸੀਂ ਪੰਚਾਇਤ ਨੂੰ ਫੋਨ ਕੀਤਾ ਸੀ ਐਂਬੂਲੈਂਸ ਵਾਸਤੇ ਤੁਸੀਂ ਕੀਤਾ ਸੀਗਾ ਨਹੀਂ ਵੱਡੇ ਭਾਈ ਨੇ ਕੀਤਾ ਹੈ ਕੀ ਕਹਿੰਦੇ ਫਿਰ ਜਦੋਂ ਫੋਨ ਕੀਤਾ ਉਹ ਐਂਬੂਲੈਂਸ ਕਹਿੰਦੇ ਇਹ ਚੰਮ ਵਾਸਤੇ ਨਹੀਂ ਹੈ ਜੀ ਵੀ ਲੈ ਆ ਰਿਹਾ ਸਕਦੇ ਆ ਰੈੱਡ ਬੋਡੀ ਉੱਤੋਂ ਅੱਛਾ ਵੀ ਲੈ ਆ ਕੇ ਲੈ ਕੇ ਜਾ ਸਕਦੇ ਗੱਲਬਤ ਹੋਈ ਲ ਕੋਈ ਕੋਈ ਨਹੀਂ ਦੱਸਿਆ ਜੀ ਉਹਨਾਂ ਨੇ ਤਾਂ ਐ ਵੀ ਦੱਸਿਆ ਵੀ ਐਂਬੂਲੈਂਸ ਆਏ ਕਿੱਥੇ ਜੀ ਫਿਰ ਉਹ ਜੱਡ ਬੋਡੀ ਕੀ ਦੇ ਵਿੱਚ ਲੈ ਕੇ ਜਾਂਦੇ ਕਿੱਥੇ ਜਾ ਰਹੇ ਆਹ ਟੈਂਪੂ ਵਿੱਚ ਜੀ ਗੈਂਟ ਟੈਂਪੂ ਦਾ ਵੀ ਲੈ ਕੇ ਜਾ ਰਹੇ ਆ ਹਾਂ ਜੀ ਠੀਕ ਹੈ ਜੀ ਮਾਤਾ ਕੀ ਕਰਨਾ ਵਰਤੀ ਜੀ ਪਤਾ ਹੀ ਨਹੀਂ ਪੁੱਤ ਕੀ ਬਣ ਗਿਆ ਉਹਦੇ ਕਰਮਾਂ ਦਾ ਮੈਂ ਕੋਲੇ ਹੀ ਬਸ ਪਰਸ ਹੋ ਗਿਆ ਨਾ ਬੇਬੇ ਮੈਂ ਅੱਜ ਦਾਮ ਰੰਗਾ ਗਰਮੀ ਵਾ ਇਹ ਮਹਾਰਾਜਾ ਪੁੱਤ ਰਾਜਾ ਮਗਾ ਫੇਰ ਕੀ ਹੁੰਦਾ ਕੰਮ ਤਾਂ ਰੋਜ਼ੀ ਕਰਦਾ ਹੈ ਕੱਲ ਫੇਰ ਢੜਕੀ ਮੰਜੇ 'ਚ ਪਾਇਆ ਮੁੜ ਕੇ ਨਹੀਂ ਇੱਠਾ ਪੁੱਤ ਟੈਨਸ਼ਨ ਭਾਉਦਾ ਤੀ ਉਹ ਥਾਲ ਧਨੀ ਦੀ ਕਿਥੇ ਸਾਰੀ ਟੈਨਸ਼ਨ ਸੀ ਹੈ ਆਹ ਟੈਨਸ਼ਨ ਆਹ ਟੈਨਸ਼ਨ ਕਿਹੜਾ ਆਦੀ ਟੈਨਸ਼ਨ ਦੀ ਬਾਈ ਸਾਨੂੰ ਬਹੁਤਾਂ ਕਰਦੇ ਦੀ ਲਵੇ ਗਵਾਂਡੀ ਬਈ ਸਾਡਾ ਸਮਝੌਤਾ ਵੀ ਹੋ ਗਿਆ ਸੀਗਾ ਉਹ ਫੇਰ ਵੀ ਸਾਨੂੰ ਤੰਗ ਕਰਦੇ ਸੀ ਨਜਾਇਜ਼ ਤੰਗ ਕਰਦੇ ਸੀ ਉਹ ਬਸ ਟੈਨਸ਼ਨ ਲਈ ਜਾਂਦੇ ਫਿਰ ਬੱਚਿਆਂ ਨੂੰ ਮਾਰ ਦੇਣਗੇ ਮੇਰੇ ਬੱਚਿਆਂ ਨੂੰ ਮਾਰ ਦੇਣਗੇ ਬਸ ਜੇ ਇਸ ਕੋਈ ਖੜਕਾ ਵੀ ਹੁੰਦਾ ਭੱਜ ਕੇ ਉੱਠ ਖੜਦਾ ਵੀ ਮੇਰੇ ਬੱਚਿਆਂ ਨੂੰ ਨਾ ਕੋਈ ਮਾਰਦੇ ਅਸੀਂ ਕਹਿੰਦੇ ਕੁਛ ਨਹੀਂ ਹੋਇਆ ਸੀ ਅੰਦਰ ਹੀ ਆਂਗੇ ਬਸ ਐਂ ਕਰਦਾ ਕਰਦਾ ਹੀ ਟੈਨਸ਼ਨ 'ਚ ਪਤਾ ਨਹੀਂ ਉਹਨੂੰ ਕੀ ਬਣ ਗਿਆ ਕੀ ਨਹੀਂ ਬਣ ਗਿਆ ਬਸ ਪਹਿਲਾਂ ਵੀ ਤੂੰ ਇਹਦੇ ਵਿੱਚ ਮਤਲਬ ਸਮਝਾਉਂਦੇ ਸਨ ਉੱਤੇ ਹੋਏ ਸਨ ਹਾਂਜੀ ਸਮਝੌਤੇ ਹੋ ਗਏ ਸੀ ਹਾਂਜੀ ਫੇਰ ਵੀ ਕੋਈ ਨਾ ਕੋਈ ਨਾਲ ਸਾਡੀ ਰਿਸ਼ਟਰੀ ਵਾਲਾ ਥਾਂ ਆਈ ਕੋਈ ਹੋਣੀਗਾ ਸਾਰਾ ਕੁਛ 9.9 ਸੀ ਜੀ ਫੇਰ ਵੀ ਜਾਣ ਕੇ ਖੇਜ ਬਾਜੀ ਨਾਲ ਸੀ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ ਸੀ ਨਰਮ ਸੀਗੇ ਉਹ ਤੱਕਾ ਬਾਜੀ ਕਰਦੇ ਸੀ ਨਜਾਇਜ਼ ਤੰਗ ਕਰਦੇ ਸੀ ਸਾਨੂੰ ਬਹੁਤ ਜ਼ਿਆਦਾ ਜੀ ਸਾਡੇ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ ਜਦੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਦੋਂ ਉਹਨੂੰ ਕੋਲ ਗਏ ਹੋ ਕੀਤੀ ਸੀ ਜੀ ਕਾਰਵਾਈ ਹਾਂਜੀ ਕੀਤੀ ਸੀ ਉਹਨਾਂ ਨੇ ਵੀ ਜੁਰਮਾਨਾ ਲਾਇਆ ਸੀ ਜੀ ਵੀ ਸਾਨੂੰ ਖੱਲਿਆ ਕਰਾਂਗੇ ਵੱਡਾ ਕਰਾਂਗੇ ਏ ਅਨੂਪ ਤਾਂ ਸੇ ਕਿੱਥੇ ਸਾਡਾ ਵੀ ਕੋਈ ਹੀਲਾ ਕਰ ਦੋ ਕਿੱਥੇ ਬੈਠ ਗਏ ਮੈਂ ਬੱਚਿਆਂ ਨੂੰ ਕਹਿੰਦੇ ਕਰਾਈ ਤੇ ਮੰਗ ਚੱਲਦੇ ਆ ਪੁੱਤ ਕਰਾਈ ਤੇ ਲੈ ਲੋ ਕਿਤੇ ਇਹਨਾਂ ਦਾ ਕੀ ਪਤਾ ਮਾਰ ਦੇਣਗੇ ਐਨੇ ਤਾਂ ਹੈਗੇ ਨਹੀਂ ਜਿਹੜੇ ਐਨੇ ਸਾਡੇ ਬੰਦਿਆਂ ਦੀ ਘਾਟ ਪਾਈ ਗਈ ਸਾਨੂੰ ਮੇਰਾ ਨੂੰ ਤਾਂ ਰੱਬ ਲੈ ਗਿਆ ਪੁੱਤ ਮੈਂ ਕੀ ਬੁਰਾ ਕਰਤਾ ਮੈਂ ਉਹਨਾਂ ਨੂੰ ਕਦੇ ਗਾਲ ਨਹੀਂ ਦਿੱਤੀ ਸੀ ਨਾ ਅਧਿਨੀ ਕੁਝ ਕਹਿਣਾ। ਹਾਂ ਜੀ। ਤਾਂ ਅਡੀ ਮੌਤ ਹੋਈ ਹੈਗੀ ਆਪਣੇ ਵੀਡੀਓ ਦੀ ਗੱਲ ਕਰੀਏ। ਹਾਂ ਜੀ। ਵੀ ਉਹਨਾਂ ਦੇ ਸੁੰਨ ਮੁਤਾਬਕ ਇਹ ਆਇਆ ਪਰਿਵਾਰ ਦੇ ਵੱਲੋਂ ਵੀ ਇੱਕ ਤਾਂ ਉਹਨੇ ਪਰਿਵਾਰ ਨੇ ਕਿਹਾ ਵੀ ਪੰਚਾਇਤ ਨੇ ਸਾਡੀ ਫੜਵਾਈ ਕੀਤੀ ਪਰ ਪੰਚਾਇਤ ਨੇ ਸਾਡਾ ਮਤਲਬ ਪੱਖ ਪੂਰਾ ਨਹੀਂ ਸਾਡੇ ਸਾਡੇ ਪੱਖ 'ਚ ਨਹੀਂ ਖੜੀ ਪੰਚਾਇਤ। ਸਾਨੂੰ ਦੱਬਿਆ ਗਿਆ ਉਹਨਾਂ ਵੱਲੋਂ। ਇਹਦੇ ਬਾਰੇ ਕੀ ਕਹੋਗੇ ਤੁਸੀਂ? ਦੇਖੋ ਜੀ ਪਹਿਲੀ ਗੱਲ ਤਾਂ ਬੜੇ ਦੁੱਖ ਦੀ ਗੱਲ ਐ ਸਾਡੇ ਚਾਚਾ ਜੀ ਪੰਮਾ ਸਿੰਘ ਜੀ ਬੜੇ ਨਿੱਕੇ ਸੁਭਾਅ ਦੇ ਮਾਲਕ ਸੀ। ਬੜਾ ਜਦੋਂ ਕਿਤੇ ਲੰਘਦੇ ਹੱਸ ਕੇ ਮਿਲਦੇ ਸੀ। ਬਹੁਤ ਦੁੱਖ ਦੀ ਗੱਲ ਐ ਪਰਿਵਾਰ ਨਾਲ ਖੜੇ ਐ ਸੀ। ਦੂਜੀ ਗੱਲ ਪੰਚਾਇਤ ਖੜਨ ਵਾਲੀ ਗੱਲ ਹੈ ਜੀ ਅਸੀਂ ਚਾਰ ਮੈਂਬਰ ਦੁੱਖ ਸਾਂਝਾ ਕਰਨ ਵਾਸਤੇ ਸਵੇਰੇ ਘਰੇ ਆਏ ਆ ਇਹਨਾਂ ਦੇ ਵੇਖਣ ਆਏ ਆ ਚਾਰ ਮੈਂਬਰ ਜੀ ਅਸੀਂ ਅਜੇ ਪਸਾਪਨ ਸਾਹਿਬੋਂ ਵੱਲੋਂ ਸਾਨੂੰ ਉਥੋਂ ਲੈ ਕੇ ਵੀ ਪਰਿਵਾਰ ਨਾਲ ਖੜਨਾ ਚਾਹੀਦਾ ਹੈ ਦੁੱਖ ਦੀ ਗੱਲ ਹੈ ਦੇਖੋ ਜੀ ਅਸੀਂ ਪਰਿਵਾਰ ਨਾਲ ਪੰਚਾਇਤ ਖੜੀ ਆ ਪਹਿਲਾਂ ਵੀ ਖੜੀ ਆ ਹੁਣ ਵੀ ਖੜੀ ਰਹੂਗੀ ਇਹਦੇ ਵਿੱਚ ਕੋਈ ਦੋਰੇ ਨਹੀਂ ਇੱਕ ਉਹ ਤਾਂ ਇਹ ਵੀ ਕਿਹਾ ਜੀ ਕਦੇ ਵੀ ਜਿਹੜਾ ਗਲੀ ਦਾ ਮੁੱਦਾ ਸੀਗਾ ਉਹਦੇ ਬਾਰੇ ਦਫਦੂ ਮੜ ਜਾ ਤੁਹਾਨੂੰ ਉਹ ਕਹਿੰਦੇ ਗੱਡੀ ਦੀ ਸਾਡੇ ਕੋਲ ਰਜਿਸਟਰੀ ਹੈ ਕਿ ਜਿਹੜੀ ਗੱਡੀ ਦੀ ਗੱਲ ਕਰ ਗਲੀ ਦਾ ਪਿੱਛੇ ਰੌਲਾ ਪੈਗਾ ਜਾਂ ਜਿਹਦੇ ਪਿੱਛੇ ਲੜਾਈ ਹੋਈ ਉਹ ਗਲੀ ਦਾ ਮਸਲਾ ਸੀ ਜਿਹੜਾ ਜੀ ਇਹ ਪਿਛਲੇ 2-3 ਮਹੀਨਿਆਂ ਤੋਂ ਭਖਿਆ ਹੋਇਆ ਹੈ ਇਹਨਾਂ ਦਾ ਇੱਕ ਦੋ ਵਾਰੀ ਅਸੀਂ ਐਵੇਂ ਆ ਕੇ ਠੰਡਾ ਕਰਾਤਾ ਪਿਛਲੇ 15 ਦਿਨ ਪਹਿਲਾਂ ਇਹ ਐਚ ਮਿੰਦਰ ਸਿੰਘ ਥਾਣੇ ਦਾ ਹੌਲਦਾਰ ਆ ਮੌਕਾ ਦੇਖ ਕੇ ਗਏ ਸੀ ਇਹਨਾਂ ਦਾ ਘੜੂਕਾ ਸੀ ਗਲੀ ਦੇ ਵਿੱਚ ਉਹ ਗਲੀ ਦੇ ਵਿੱਚ ਦੇਖੋ ਜੀ ਇੱਟਾਂ ਪਾਈਆਂ ਹੋਈਆਂ ਨੇ ਐਜੇ ਪੰਚਾਇਤ ਹਨਾ ਜੀ ਐਜੇ ਪੰਚਾਇਤ ਵਰ ਤੇ ਇੱਟਾਂ ਪੰਨੀਆਂ ਨਾਲੀਆਂ ਬਣੀਆਂ ਹੋਈਆਂ ਨੇ ਵੀ ਉਹ ਗਲੀ ਸਰਕਾਰੀ ਬਣ ਗਈ ਅਸੀਂ ਨਹੀਂ ਕਹਿੰਦੇ ਵੀ ਇਹਨਾਂ ਦੀ ਇਸਟਰੀ ਤੋਂ ਹੈਗਾ ਮੰਨ ਲੈਣਾ ਹੈਗਾ ਵੀ ਉਹਦੇ ਵਿੱਚ ਇਹਨਾਂ ਦੀ ਮਿਸਟੇਕ ਹੋਈ ਹੈ ਇੱਟਾਂ ਪਵਾ ਲਈ ਇਹਨਾਂ ਨੇ ਆਣਾ ਉਹ ਲੰਘਣ ਵਾਸਤੇ ਹਰੇ ਕੇ ਲੰਘਣ ਵਾਸਤੇ ਆਰ ਪਾਰ ਗਲੀ ਹੈ ਉਹਦੇ ਵਿੱਚ ਤੋਂ ਕੋਈ ਵੀ ਲੰਘ ਸਕਦਾ ਜੀ ਅਸੀਂ ਦੂਜੇ ਪਰਿਵਾਰ ਨੂੰ ਇਹੀ ਕਿਹਾ ਜੀ ਵੀ ਨਰਮਾਈ ਨਾਲ ਤੁਸੀਂ ਲੰਘ ਸਕਦੇ ਹੋ ਮੁੰਡਾ ਕਰਦੀ ਕਰਨੀ ਕੋਈ ਹਾਰ ਨਹੀਂ ਵਜਾਉਣਾ ਵੀ ਨਰਮਾਈ ਨਾਲ ਤੁਸੀਂ ਲੰਘ ਸਕਦੇ ਹੋ ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਇੱਕ ਪਾਸੇ ਥੋੜੀਆਂ ਇੱਟਾਂ ਪਈਆਂ ਨੇ ਇਹਨਾਂ ਦੀਆਂ ਇਹ ਚਾਰ ਦਿਨ ਪਹਿਲਾਂ ਵੀ ਸਮਝੌਤਾ ਹੋਇਆ ਜੀ ਇਸ ਦੇ ਖਾਣੇ ਦੇ ਵਿੱਚ ਲਿਖਤ ਹੋਈ ਹੈ ਸਮਝੌਤੇ ਕਈ ਦੋ ਤਿੰਨ ਵਾਰੀ ਹੋ ਗਏ ਦੋ ਤਿੰਨ ਵਾਰੀ ਹੋ ਗਈ ਚੌਥੇ ਚਾਰ ਦਿਨ ਪਹਿਲਾਂ ਵੀ ਸਮਝੌਤਾ ਹੋਇਆ ਜੀ ਉਹ ਸਮਝੌਤਾ ਇਸ ਕਰਕੇ ਹੋਇਆ ਜੀ ਵੀ ਗਲੀ ਦੇ ਵਿੱਚ ਇੱਕ ਪਾਸੇ ਗੱਡੀ ਖੜਦੀ ਸੀ ਇਹਨਾਂ ਦੀ ਇੱਕ ਪਾਸ ਇਹ ਇਹਨਾਂ ਨੇ ਪਰਵਾ ਦੂਜੇ ਪਰਵਾਹ ਦੀ ਬੇਨਤੀ ਇਹਦੀ ਵੀ ਟਾਂ ਚ ਕਾਇਆ ਜਾਣ ਗੱਡੀ ਚਲੋ ਸਾਡੀ ਸਾਈਡ ਤੇ ਲਾਣਾ ਵੀ ਸਾਨੂੰ ਲੰਘਣਾ ਸੌਖਾ ਹੋ ਜੇ ਚਲੋ ਅਗਲੀ ਗੱਲ ਕਰੀਏ ਆਪਾਂ ਅਗਲੀ ਗੱਲ ਇਹ ਆ ਵੀ ਅਗਲੀ ਗੱਲ ਕਹਿੰਦੇ ਵੀ ਜਿਹੜਾ ਐਂਬੂਲੈਂਸ ਦਾ ਮਾਮਲਾ ਸੀਗਾ ਵੀ ਐਂਬੂਲੈਂਸ ਨੂੰ ਸਾਨੂੰ ਮਨਾ ਕਰਤਾ ਕਹਿੰਦੇ ਵੀ ਇਹ ਕੰਮਾਂ ਵਾਸਤੇ ਐਂਬੂਲੈਂਸ ਨਹੀਂ ਹੈਗੀ ਇਹ ਵੀ ਸਾਨੂੰ ਪੰਚਾਇਤ ਨੇ ਕਿਹਾ ਅਸੀਂ ਕਹਿੰਦੇ ਪਰ ਤਾਂ ਫੋਨ ਕੀਤਾ ਚੱਕੇ ਨਹੀਂ ਜਦੋਂ ਫੋਨ ਚੱਕੇ ਕਹਿੰਦੇ ਸਾਨੂੰ ਇਹ ਜਵਾਬ ਮਿਲਿਆ ਵੀ ਐਂਬੂਲੈਂਸ ਇਹ ਕੰਮਾਂ ਵਾਸਤੇ ਨਹੀਂ ਹੈਗੀ ਐਂਬੂਲੈਂਸ ਕਿਹੜੇ ਕੰਮਾਂ ਵਾਸਤੇ ਹੋ ਵੀ ਦੱਸੋ ਮੜ ਜਾ ਦੇਖੋ ਜਿਹੇਂਦਰ ਜੀ ਰਾਤ ਮੈਂ ਪਹਿਲੀ ਵਾਰ ਚੱਕਣ ਗਿਆ ਮੈਂ ਤੋਂ ਨੀਂਚ ਦੀ ਦੂਜੀ ਵਾਰ ਮੈਂ ਆਫ ਲਾਇਆ ਇਹਨੂੰ ਮਾਹ ਵੀਰੇ ਕੀ ਕੰਮ ਆ ਕਹਿੰਦਾ ਬਾਈ ਐਂਬੂਲੈਂਸ ਚਾਹੀਦੀ ਮੈਨੂੰ ਨਹੀਂ ਪਤਾ ਸੀ ਮੈਂ ਇਹ ਮੋੜ ਕੇ ਨਹੀਂ ਪੁੱਛਿਆ ਵੀ ਕੀ ਕੰਮ ਸੀ ਮਾਹ ਵੀਰੇ ਮੈਂ ਮੈਂਰ ਦੀ ਘਰੇ ਖੜੀ ਆ ਗੇਟ ਖੜਕਾ ਤੂੰ ਜਾ ਕੇ ਚੱਕ ਲਿਆ ਤੇ ਸਵੇਰੇ ਫੇਰ ਮੈਨੂੰ ਫੋਨ ਆਇਆ ਜੀ ਤੇ ਫਿਰ ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਮਾਹ ਜੀ ਐ ਕਰਕੇ ਭੀਮ ਰਾਜ ਦਾ ਫੋਨ ਆਉਂਦਾ ਮੈਨੂੰ ਤੇ ਉਹ ਐਂਬੂਲੈਂਸ ਬਾਰੇ ਕਹਿੰਦੇ ਨੇ ਕਹਿੰਦੇ ਵੀ ਉਹਨਾਂ ਨੂੰ ਥੋੜਾ ਜਿਹਾ ਐ ਵੀ ਸਮਝਾ ਦਿਓ ਪਿਆਰ ਨਾਲ ਵੀ ਐਮਰਜੈਂਸੀ ਕੇਸ ਵਾਸਤੇ ਆ ਇਹੇ ਵੀ ਜਾ ਕਿਸੇ ਨੂਚੀ ਦੇ ਬੱਚਾ ਹੋਣਾ ਜਾਂ ਕੋਈ ਸਿਰ ਸੈਕਸੀਡੈਂਟ ਹੋ ਜੇ ਮੰਨ ਲਓ ਆਪਣੇ ਵੇੜੇ 'ਚ ਕਿਸੇ ਨੂੰ ਫੇਰ ਆਪਾਂ ਗੀ ਕਰਾਂਗੇ ਵੀ ਇਹਨਾਂ ਕੋਲ ਟਾਈਮ ਹੈਗਾ ਜੀ ਆਪਦੇ ਸਾਧਨ ਪਰਸਨਲ ਸਾਧਨ ਚ ਲੈ ਜਾਣ ਤਾਂ ਵਧੀਆ ਗੱਲ ਹੈ ਨਹੀਂ ਤਾਂ ਆਪਾਂ ਐਂਬੂਲੈਂਸ ਖੜੀ ਆ ਲਿਜਾ ਵੀ ਸਕਦੇ ਤਾਂ ਵੀ ਕੋਈ ਨਹੀਂ ਆਹ ਗੱਲ ਆਪ ਕੋ ਐਮਰ ਐਸੀ ਵਾਸਤੇ ਹੈ ਗੈਸ ਤੋਂ ਪਾ ਥੋੜਾ ਇਹ ਨਹੀਂ ਐਮਰ ਐਸੀ ਮੰਨ ਲਓ ਨਾ ਬਣਾ ਕਰੇ ਕੋਈ ਵੇੜੇ 'ਚ ਆਪਣੇ ਅੱਡੇ 'ਚ ਐਕਸੀਡੈਂਟ ਹੁੰਦਾ ਜੀ ਜਾਂ ਕਿਸੇ ਨੂਚੀ ਦੇ ਬੱਚਾ ਹੋਣਾ ਆ ਵੀ ਉਹਨਾਂ 'ਚ ਫਾਸਟ ਤੇ ਹੌਟਲ ਲੱਗਣ ਕਰਕੇ ਫਾਸਟ ਨਾ ਜਾ ਸਕਦੀ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਠੀਕ ਹੈ ਜੀ ਮਿਸਟੇਕ ਹੋਈ ਪਰ ਮੈਂ ਜਵਾਬ ਨਹੀਂ ਦਿੱਤਾ ਮੈਨੂੰ ਰਾਤ 10 ਵਜੇ ਫੋਨ ਆਇਆ ਮੈਂ ਕਿਹਾ ਵੀ ਪਾਣੀ ਮੈਮਰ ਦੀ ਘਰੇ ਖੜੀ ਆ ਚੱਕ ਲਿਓ ਜੀ ਕੀ ਲੱਗਦਾ ਜੀ ਵੀ ਜਿਹੜਾ ਕੋਈ ਗਰੀਬ ਪਰਿਵਾਰ ਹੈਗਾ ਜਿਹੜਾ ਕੋਈ ਗਰੀਬ ਪਰਿਵਾਰ ਹੈ ਕੀ ਵੀ ਉਹਦੀ ਜ਼ਰੂਰਤਾਂ ਪੂਰੀ ਮੰਨ ਲੈਣਿਆ ਵੀ ਉਹਦੇ ਕੋਲ ਤੰਗੀ ਦੇ ਕਾਰਨ ਕਈ ਵਾਰੀ ਨਹੀਂ ਹੁੰਦਾ ਕੋਈ ਸਾਧਨ ਨਹੀਂ ਕਰਵਾ ਸਕਦਾ ਕੀ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀ ਛੋਟੀ ਮੋਟੀ ਹੈਲਪ ਕਿਸੇ ਨਾ ਕਿਸੇ ਦੀ ਕਰੀ ਕਰਨੀ ਚਾਹੀਦੀ ਹੈ ਠੀਕ ਠੀਕ ਹੈ ਜੀ ਹੋਣੇ ਚਾਹੀਦੇ ਹੈ ਗਰੀਬਾਂ ਵਾਸਤੇ ਸਹੂਲਤ ਹੈ ਹਨਾ ਤਗੜੇ ਤਾਬ ਤੇ ਗੱਡੀਆਂ ਚ ਲੈ ਜਾ ਸਕਦੇ ਨੇ ਮੈਂ ਮੰਨਦਾ ਇਸ ਗੱਲ ਨੂੰ ਵੀ ਗਰੀਬਾਂ ਵਾਸਤੇ ਸਹੂਲਤ ਹੋਣੀ ਚਾ ਹਸਪਤਾਲ ਨੂੰ ਦਿੱਤੀ ਹੈ ਜੀ ਇਹ ਪਹਿਲੀ ਗੱਲ ਤਾਂ ਦੋ ਦੂਜੀ ਸਾਡੀ ਬੇਨਤੀ ਹੈ ਵੀ ਡਰਾਈਵਰ ਵੀ ਦਿੱਤਾ ਜਾਵੇ ਸਾਡੀ ਮੰਗ ਕੀਤੀ ہوئی ਹੈ ਵੀ ਸਾਨੂੰ ਸਾਰੇ ਪਿੰਡ 'ਚ ਪ੍ਰੋਬਲਮ ਆ ਰਹੀ ਜਾਂ ਨੇ ਇਹ ਪ੍ਰੋਬਲਮ ਆ ਰਹੀ ਜਾਂ ਨੇ ਡਰਾਈਵਰ ਦੇ ਕਰਕੇ ਜੀ ਸਾਨੂੰ ਅੱਛਾ ਇਹਨਾਂ ਨੇ ਗੱਡੀ ਕਿਸ ਕੰਮ ਵਾਸਤੇ ਮੰਗੀ ਸੀ ਇਹਨਾਂ ਨੇ ਮੈਨੂੰ ਨਹੀਂ ਦੱਸਿਆ ਜੀ ਤਾਂ ਰਾਤ ਦੀ ਗੱਲ ਵੀ ਸਾਡਾ ਚਾਚਾ ਜੀ ਦੀ ਡੈਥ ਹੋ ਗਈ ਮੈਨੂੰ ਤਾਂ ਇਹ ਪੁੱਛਿਆ ਕਿ ਵੀ ਐਂਬੂਲੈਂਸ ਕਿੱਥੇ ਖੜੀ ਹੈ ਫਿਰ ਮੈਂ ਉਹਨੂੰ ਜਵਾਬ ਦਿੱਤਾ ਵੀ ਫਲਾਣੇ ਮੈਂਬਰ ਦੇ ਘਰੇ ਖੜੀ ਹੈ ਭਾਈ ਪਰਿਵਾਰ ਦਾ ਕਹਿਣਾ ਹੈ ਕਿ ਜੀ ਐਂਬੂਲੈਂਸ ਜਿਹੜੀ ਚਾਹੀਦੀ ਆ ਪੋਸਟਮਾਰਟਮ ਵਾਸਤੇ ਜੀ ਉਹ ਫਿਰ ਦੂਜੇ ਮੈਂਬਰ ਨਾਲ ਗੱਲ ਹੋਈ ਹੋਣੀ ਜੀ ਇਸ ਬਿਸੇ ਤੇ ਮੈਨੂੰ ਤਾਂ ਤੜਕੇ ਵੀ ਫੋਨ ਗਿਆ ਇਹਨਾਂ ਦਾ ਇਹੀ ਕਿਹਾ ਵੀ ਐਂਬੂਲੈਂਸ ਮਹਾਜੀ ਬਾਣੇ ਮੈਂਬਰ ਦੇ ਘਰੇ ਖੜੀ ਆ ਫਿਰ ਜਦੋਂ ਫੈਮਰ ਨੇ ਫੋਨ ਨਹੀਂ ਚੱਕਿਆ ਮੈਂ ਸਰਪੰਚ ਨੂੰ ਲਾਇਆ ਸਰਪੰਚ ਕਹਿੰਦਾ ਜੀ ਇਹਨਾਂ ਨੂੰ ਇਹ ਜ ਐਂ ਕਹਿ ਦਿਓ ਵੀ ਉਹ ਜੋ ਐਮਰਜੈਂਸੀ ਰੋਪਨਾ ਕਰੀ ਬਾਅਦ ਚ ਕੋਈ ਐਮਰਜੈਂਸੀ ਲੋੜ ਪਈ ਜੀ ਤਾਂ ਫਿਰ ਆਪਾਂ ਉਹ ਵੀ ਪੰਚਾਇਤ ਸਵਾਲਾਂ ਦੇ ਘਰੇ ਚ ਹੋ ਜੂਗੀ ਤੁਸੀਂ ਇਸ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਾਨੂੰ ਐਂਬੂਲੈਂਸ ਦੇਣ ਤੋਂ ਜਵਾਬ ਦਿੱਤਾ ਗਿਆ ਵੀ ਇਹ ਹਜੇ ਕਮਾਂ ਵਾਸਤੇ ਐਂਬੂਲੈਂਸ ਨਹੀਂ ਕੀ ਮ੍ਰਿਤਕ ਦੇਹਾਂ ਨੂੰ ਪਹਿਲਾਂ ਵੀ ਲਿਆਂਦਾ ਗਿਆ ਐਂਬੂਲੈਂਸ ਨੇ ਰਾਹੀਂ ਜੀ ਜਿਵੇਂ ਮ੍ਰਿਤਕ ਦੇਹ ਦੀ ਲਿਆਉਣ ਵਾਸਤੇ ਕਿਉਂਕਿ ਪਤਾ ਕੀ ਹੈ ਜੀ ਇਹਦੇ ਵਿੱਚ ਹਰਿੰਦਰ ਜੀ ਤੁਸੀਂ ਸਿਆਣੇ ਹੋ ਲਿਆਉਣ ਨੂੰ ਟਾਈਮ ਘੱਟ ਲੱਗਦਾ ਜਿਵੇਂ ਸਵੇਰੇ ਲੈ ਜਾਂਦੇ ਪੋਸਟਮਾਨ ਲੋ ਲਿਆਉਣ ਦਾ ਕੋਈ ਧਰ ਨਹੀਂ ਲੈ ਇਹ ਵੀ ਜਾਂਦੇ ਪਿੰਡ ਦੀ ਚੀਜ਼ ਹੈ ਜੀ ਇਹ ਵੀ ਆਪਣਾ ਪਰਿਵਾਰ ਹੈ ਲੈ ਜਾਂਦੇ ਪਰ ਉੱਥੇ ਪੰਜ ਚਾਰ ਘੰਟੇ ਐਂਬੂਲੈਂਸ ਖੜੀ ਰਹਿੰਦੀ ਰੱਬ ਨਾ ਕਰੇ ਵੇੜ ਚ ਹੋਰ ਪਾਣਾ ਵਾਰ ਵਾਪਰ ਜੇ ਫਿਰ ਉਹਦੇ ਵਿੱਚ ਪੰਚਾਇਤ ਫੇਰਸਵਾਲਾਂ ਦੇ ਘਰੇ ਚ ਆ ਜੀ ਮੰਨ ਲਓ ਜੀ ਪੋਸਟਮਾਨ ਨੂੰ ਕਰਵਾ ਕੇ ਉਤੋਂ ਜੀ ਮੰਨ ਲਓ ਅੱਧਾ ਘੰਟਾ ਪਹਿਲਾਂ ਲੈਜੋ ਫੋਨ ਕਰ ਦੋ ਵੀ ਐਂਬੂਲੈਂਸ ਚਾਹੀਦੀ ਆ ਪੋਸਟਮਾਰਡੋਂ ਹੋ ਗਿਆ ਫਿਰ ਲਿਆਉਣ ਵਾਸਤੇ ਟਾਈਮ ਘੱਟ ਲੱਗਦਾ ਉੱਥੇ ਬੇੜ ਐਂਬੂਲੈਂਸ ਨੂੰ ਕਰਨੀ ਪੈ ਜੇ ਇੱਥੇ ਪਿੰਡ ਦਾ ਪਿੰਡ ਹਾਸਮੈਂਟ ਹੋਊਗਾ ਇਹਦੇ ਵਾਸਤੇ ਪਰਿਵਾਰ ਤੋਂ ਅਸੀਂ ਮਾਫੀ ਚਾਹੁੰਦੇ ਆ ਅਜੇ ਪੰਚਾਇਤ ਤੌਰ ਤੇ ਸਰਪੰਚ ਨੂੰ ਫੋਨ ਲਾਓ ਜੀ ਮੜੇ ਜ ਹੁਣੀ ਜਲਦੀ ਵੀਡੀਓ ਦੇ ਵਿੱਚ ਹੀ ਫੋਨ ਲਾਓ ਤੇ ਉਹਨਾਂ ਤੋਂ ਵੀ ਅਸੀਂ ਇਹ ਜਿਹੜੀ ਆ ਇਹ ਸਵਾਲ ਜਵਾਬ ਨੇ ਸੀ ਉਹਨਾਂ ਕਰਨਾ ਚਾਹੁੰਦੇ ਆ ਉਹ ਸਰਪੰਚ ਸਾਹਿਬ ਅਰਜ ਬਾਹਰ ਨੇ ਜੀ ਫੋਨ ਲਾ ਲੈਣਿਆ ਜੇ ਚੱਕਿਆ ਸਰਪੰਚ ਸਾਹਿਬ ਇੱਕ ਜਿਹੜਾ ਆਪਣਾ ਜਿਹੜਾ ਬੇੜੇ ਦੇ ਵਿੱਚ ਇੱਕ ਡੈਥ ਹੋਈ ਸੀਗੀ ਹਾਂਜੀ ਹਾਂ ਤੇ ਉਹਨਾਂ ਨੇ ਮੈਂ ਉੱਥੇ ਐਂਬੂਲੈਂਸ ਦੀ ਮੰਗ ਕੀਤੀ ਸੀ ਕਹਿੰਦੇ ਵੀ ਸਾਨੂੰ ਪੰਚਾਇਤ ਨੇ ਜਿਹੜੀ ਐਂਬੂਲੈਂਸ ਵੀ ਦਿੱਤੀ ਉਹ ਮਤਲਬ ਕੀ ਗੱਲ ਹੈ ਜੀ ਇਹ ਸਾਰੀ ਦੇਖੋ ਜੀ ਜਿਹੜੀ ਮੌਤ ਹੋਈ ਹੈ ਬਹੁਤ ਦੁਖਦਾਈ ਘਟਨਾ ਹੈ ਹਾਂਜੀ ਅਸੀਂ ਇੱਥੇ ਸੋਗ ਦਾ ਪ੍ਰਤਾਪ ਅਗਰ ਕਟਾਵਾਂ ਕਰਦੇ ਹਾਂ ਹਾਂਜੀ ਤੇ ਜਿਹੜੀ ਐਂਬੂਲੈਂਸ ਵਾਲਾ ਮਟਰ ਹੈ ਜੀ ਉਹ ਇਹ ਹੈ ਵੀ ਇੱਕ ਤਾਂ ਜਿਹੜੀ ਐਂਬੂਲੈਂਸ ਹੈ ਇਹ ਮਿੰਨੀ ਵੀ ਅੱਛੀ ਆਪਣਾ ਸ਼ਾਦੀ ਦੇ ਨੌਂਦੀ ਆ ਹਾਂਜੀ ਚਲਾ ਚਲਾ ਇਹਨੂੰ ਪੰਚਾਇਤ ਰਹੀ ਆ ਠੀਕ ਹੈ ਜੀ ਦੂਜੀ ਗੱਲ ਜਿਹੜਾ ਅਸੀਂ ਰੱਖਿਆ ਪੰਚਾਇਤ ਦਾ ਉਹ ਇਹ ਰੱਖਿਆ ਵੀ ਕੋਈ ਬਾਹਰ ਗਿਆ ਹੌਸਪੀਟਲ ਤੇ ਡੈਥ ਹੋ ਜੇ ਕਿਸੇ ਗਰੀਬ ਪਰਿਵਾਰ ਦੇ ਹਾਂਜੀ ਬੰਦੇ ਦੀ ਉੱਥੋਂ ਲੈ ਕੇ ਆ ਸਕਦੇ ਹਾਂ ਸੰਗਰੂਰ ਤੱਕ ਠੀਕ ਹੈ ਤੇ ਬਾਕੀ ਜੇ ਕੋਈ ਐਮਰਜੈਂਸੀ ਕੋਈ ਮੈਰਿਚ ਡੁੱਬ ਗਿਆ ਜਾਂ ਕਿਤੇ ਹੋਰ ਬਾਹਰ ਮੌਤ ਹੋ ਗਈ ਕਿਸੇ ਕੁੜੀ ਆਦੀ ਕੋਈ ਸੁਸਾਇਡ ਕਰ ਗਈ ਜਿਵੇਂ ਕਰ ਗਈ ਸੀ ਪਹਿਲਾਂ ਹਾਂਜੀ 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 ਉਹ ਅਸੀਂ ਲੈ ਕੇ ਆਉਨੇ ਜੋ ਕਿਸੇ ਨੂੰ ਵੀ ਜਵਾਬ ਨਹੀਂ ਠੀਕ ਹੈ ਗੱਲ ਇਹ ਵੀ ਜੇ ਹੁਣ ਕੋਈ ਪਿੰਡ ਚੋਂ ਮੌਤ ਹੋਈ ਹੈ ਕਿਸੇ ਨੇ ਪੋਸਮਾਰਟਮ ਕਰਾਉਣ ਜਾਣਾ ਹਾਂਜੀ ਉਹਦੇ ਬਾਅਦ ਤੇ ਮੰਨ ਲਓ ਉੱਥੇ ਕਈ ਵਾਰੀ ਗੱਡੀ ਨੂੰ 4 ਘੰਟੇ ਵੀ ਲੱਗ ਜਾਂਦੇ ਸਮਝ ਗਏ ਗੱਲ ਜੀ ਸਮਝ ਗਏ ਹਾਂ ਹਾਂ ਉੱਚ ਅਸੀਂ ਐਂਬੂਲੈਂਸ ਦੇ ਨਹੀਂ ਸਕਦੇ ਜੀ ਕਾਰਨ ਇਹ ਵੀ ਕੋਈ ਮਗਰ ਕੋਈ ਕੇਸ ਆ ਜਾਵੇ ਜਾਂ ਕੋਈ ਐਕਸੀਡੈਂਟ ਹੋ ਜਾਵੇ ਫਿਰ ਦਿੱਕਤ ਆ ਇੱਕ ਇਹ ਵੀ ਗੱਲ ਆਈ ਹੈ ਜੀ ਸਾਹਮਣੇ ਵੀ ਕਹਿੰਦੇ ਪੰਚਾਇਤ ਨੇ ਕਹਿੰਦੇ ਉਹਨਾਂ ਦਾ ਪੱਖ ਪੂਰਿਆਗਾ ਵੀ ਦੂਜੀ ਪਾਰਟੀ ਦਾ ਪਰ ਸਾਡੀ ਕਹਿੰਦੇ ਸਰਵਾਈ ਨਹੀਂ ਕਰੀ ਕਹਿੰਦੇ ਪੰਚਾਇਤ ਨੇ ਦੇਖੋ ਜੀ ਇਹਨਾਂ ਲੜਾਈ ਝਗੜਾ ਤੇ ਗਲੀ ਦਾ ਵੀ ਗਲੀ ਵਿਚ ਦੀ ਰਸਤੇ ਵਿਚ ਦੀ ਨੰਗਦੇ ਤੇ ਜਾਏ ਖੜਾਉਂਦੇ ਤੇ ਇੱਕ ਮਸ਼ੀਨਰੀ ਦੀ ਘੜੂਕਾ ਆ ਜਾ ਕੋਈ ਹਾਂਜੀ ਉਹਦੇ ਵਾਸਤੇ ਨਾ ਇਹ ਦਾਵਾ ਕਰਿਆ ਸੀ ਆਪਜੋ ਗਲੀ ক্লোਜ ਹੋ ਰਿਹਾ ਹੈ ਇਹਨਾਂ ਦਾ ਮਹੀਨੇ ਮਹੀਨੇ ਸਵਾ ਮਹੀਨੇ ਦੀ ਗੱਲ ਹੈ ਜੀ ਹਾਂਜੀ ਉਸ ਤੋਂ ਬਾਅਦ ਉੱਥੇ ਆਪਣੇ ਮੈਂਬਰ ਸਾਹਿਬ ਗਏ ਉੱਥੇ ਅਸੀਂ ਨੇ ਇਹੀ ਕਿਹਾ ਵੀ ਜੱਤ ਵੀ ਉਹ ਕਹਿੰਦੇ ਵੀ ਗਲੀ ਸਾਡੀ ਆ ਹੂੰ ਅਸੀਂ ਆਖਿਆ ਵੀ ਗਲੀ ਜੇ ਸੋਡੀ ਤੁਸੀਂ ਲੋ ਇੱਟਾਂ ਨਹੀਂ ਪੈਣ ਦੇਣੀਆਂ ਇਧੀਆਂ ਠੀਕ ਆ ਜੀ ਤੁਸੀਂ ਆਪਦਾ ਗੇਟ ਲਾਉਣਾ ਦੀ ਗਲੀ ਦੇ ਦੋਵੇਂ ਪਾਸੇ ਅੰਦਰ ਪੰਜਾਇਤ ਤੋਂ ਥੋੜੀ ਅੰਦਰ ਇੱਟਾਂ ਗਮਾਉਂਦੀ ਤੁਸੀਂ ਜੇ ਗਲੀ ਛੱਡੀ ਇੱਟਾਂ ਪਵਾਉਣ ਨਾਲੀਆਂ ਬਣੀਆਂ ਹੋਈਆਂ ਨੇ ਠੀਕ ਆ ਵੀ ਅੱਜ ਤਾਂ ਉਹ ਗਲੀ ਪੰਚਾਇਤੀ ਐ ਇੱਕ ਜੇ ਉਹਨੇ ਇਹ ਵੀ ਕਿਹਾ ਵੀ ਸਾਰੇ ਕੋਲ ਰਜਿਸਟਰੀ ਹੈ ਇਹਦੀ ਉਹਦੀ ਕੋਈ ਰਜਿਸਟਰੀ ਨਹੀਂ ਕਿਸੇ ਘਰ ਨੇ ਵੀ ਨਹੀਂ ਹੈਗੀ ਸਾਰੇ ਹਸਤਾਮਾ ਤੇ ਘਰ ਵੀ ਕੋਈ ਨਹੀਂ ਪੰਚਾਇਤੀ ਇੱਕ ਕਰਨੇ ਜੇ ਪੰਚਾਇਤੀ ਜਮੀਨ ਠੀਕ ਆ ਠੀ ਸ਼ਾਮਲ ਹੋੜ ਜ਼ਮੀਨ ਦੇ ਘਰ ਨੇ ਬਹੁਤ ਠੀਕ ਹੈ ਜੀ ਠੀਕ ਹੈ ਸਪੰਸਰ ਸਾਹਿਬ ਜੀ ਇਤਰੀ ਹੈ ਜੀ ਉਹਨਾਂ ਨੂੰ ਵੀ ਤਾਂ ਦਿਖਾ ਦੇਣਾ ਕਿਸੇ ਨੂੰ ਵੀ ਕੋਈ ਚੱਕਰ ਨਹੀਂ ਠੀਕ ਹੈ ਸਪੰਸਰ ਸਾਹਿਬ ਧੰਨਵਾਦੀ ਤੁਹਾਡਾ ਸਪੰਸਰ ਓਕੇ ਸਰ ਓਕੇ ਸ੍ਰੀਕ ਪੰਡਿਤ ਸਾਜੀ ਦੇ ਵਿੱਚ ਇੱਕ ਮਾਮਲਾ ਧਿਆਨ ਚ ਆਇਆ ਸੀਗਾ ਵੀ ਜਿਸ ਦੇ ਵਿੱਚ ਉਹਨਾਂ ਪਰਿਵਾਰ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈਗਾ ਕਿ ਕਿਸੇ ਰੌਲੇ ਕਰਕੇ ਇੱਕ ਇੱਕ ਡੈਥ ਹੋਈ ਹੈ ਜੀ ਸਰ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਆ ਸਤਿ ਸ੍ਰੀ ਅਕਾਲ ਇਹਦੇ ਵਿੱਚ ਵੀਰ ਜੀ ਗੱਲ ਇਹ ਆ ਵੀ ਪਹਿਲਾਂ ਇਹਨਾਂ ਦਾ ਮਾਮਲਾ ਚੱਲਦਾ ਜਰੂਰ ਸੀ ਗਲੀ ਦਾ ਝਗੜਾ ਇਹਨਾਂ ਦਾ ਸ਼ਾਇਲੀ ਪਿੰਡ ਦੇ ਵਿੱਚ ਰੋਜਾਂ ਪੱਤੀ ਪਰ ਜਿਹੜੀ ਕੱਲ ਗੱਲ ਹੋਈ ਹੈ ਕੱਲ ਗੱਲ ਉਹ ਬੰਦੇ ਨੂੰ ਅਟੈਕ ਹੋਇਆ ਇਹਦੇ ਵਿੱਚ ਜਾ ਕੋਸ ਉਹਨੇ ਖਾਦਾ ਪੀਤਾ ਇਹਦਾ ਆਪਾਂ ਨੇ ਅੱਜ ਕਾਰਵਾਈ 194 BNS ਤਹਿਤ ਕੀਤੀ ਹੈ ਜਿਹਦੇ ਵਿੱਚ ਉਹ ਬਿਸਰਾ ਵੀ ਕੱਢਿਆ ਡਾਕਟਰ ਸਾਹਿਬ ਨੇ ਬਿਸਰਾ ਜਿਹੜਾ ਕੈਮੀਕਲ ਲਈ ਉੱਥੇ ਖਰਡ ਦੀ ਜਾਊਗਾ ਜੇ ਕੋਈ ਬਿਚਾਰ ਰਿਪੋਰਟ ਦੇ ਵਿੱਚ ਕੋਈ ਐਦਾਂ ਦੀ ਗੱਲਬਾਤ ਆਉਂਦੀ ਆ ਵੀ ਕੋਈ ਜੈ ਹਰੀਲੀ ਚੀਜ਼ ਪੀਤੀ ਆ ਜਾਂ ਖਾਦੀ ਖਾਦੀ ਆ ਤਾਂ ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ ਜੀ ਫਿਲਹਾਲ ਅਸੀਂ 194 ਬੀਐਨ ਅਸ ਤਹਿਤ ਕਾਰਵਾਈ ਕੀਤੀ ਹੈ ਜੀ ਠੀਕ ਹੈ ਸਰ ਸਰ ਜਿਹੜੀ ਸੁਣਨ ਮੁਤਾਬਕ ਇਹ ਵੀ ਗੱਲ ਆਈ ਹੈ ਪਰਿਵਾਰ ਇਹ ਇਲਜ਼ਾਮ ਲਾ ਰਿਹਾ ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰ ਸੰਜਾ ਉੱਤੇ ਹੋ ਚੁੱਕੇ ਨੇ ਪਰ ਉਹਦੇ ਸਮਝੌਤਿਆਂ ਦੀ ਵਜ੍ਹਾ ਕਰਕੇ ਉਹਦੀ ਡੈਥ ਹੋਈ ਆ ਡੈਥ ਦਾ ਕਾਰਨ ਕਹਿੰਦੇ ਵੀ ਉਹਦੇ ਡਿਪਰੈਸ਼ਨ ਸੀ ਪਹਿਲਾਂ ਵੀ ਕੱਲ ਵੀ ਲੜਾਈ ਝਗੜਾ ਵੀ ਕੱਲ ਵੀ ਦੇਖੋ ਲੜਾਈ ਝਗੜਾ ਇਹਨਾਂ ਦਾ ਸਰ ਪਹਿਲਾਂ ਵੀ ਹੋਇਆ ਪਰ ਪੰਚਾਇਤੀ ਦੌਰ ਤੇ ਇਹਨਾਂ ਦਾ ਰਾਜੀਨਾਮਾ ਵੀ ਹੋ ਗਿਆ ਸੀਗਾ ਫਿਰ ਵੀ ਯਾਨੀ ਕਿ ਉਹ ਕੱਲ ਇਹਨਾਂ ਨੇ ਟਾਟਾ ਚਕਾਈਆਂ ਨੇ ਉਹ ਗਲੀ ਦੇ ਵਿੱਚੋਂ ਜਿਹਦੇ ਕਰਕੇ ਉਹ ਬੰਦਾ ਜਿਹੜਾ ਪਰਮਜੀਤ ਸਿੰਘ ਪੰਮਾ ਸੀਗਾ ਡਿਪਰੈਸ਼ਨ ਚ ਚੱਲ ਗਿਆ ਵੀ ਸ਼ਾਇਦ ਧੱਕੇਸ਼ਾਈ ਹੋ ਗਈ ਜਾਂ ਕਿਦਾਂ ਮਤਲਬ ਇਦਾਂ ਦੀ ਸੋਚ ਗਿਆ ਹੋ ਸਕਦਾ ਉਹਨੂੰ ਕੋਈ ਟੈਕ ਹੋ ਗਿਆ ਜਾਂ ਕੋਈ ਜ਼ਹਿਰੀਲੀ ਚੀਜ਼ ਖਾ ਪੀ ਗਿਆ ਜੀ ਸਰ ਮਤਲਬ ਜੇਕਰ ਉਹਦੀ ਰਿਪੋਰਟ ਮਤਲਬ ਇਹਦੇ ਵਿੱਚ ਕੁਝ ਆਉਂਦਾਗਾ ਤਾਂ ਬਣਦੀ ਕਾਨੂੰਨੀ ਹਾਂਜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਠੀਕ ਹੈ